ਹਾਂਜੀ, ਜਿੱਥੋਂ ਤੱਕ ਮੈਨੂੰ ਪਤਾ ਹੈ ਤੁਹਾਨੂੰ ਇੱਥੇ ਕੈਨੇਡਾ ਆਇਆਂ ਨੂੰ ਚੌਵੀ ਸਾਲ ਹੋ ਗਏ, ਤੇ ਜਿਵੇਂ ਕਿ ਅੱਜ ਕੱਲ੍ਹ ਦੀ ਸਿਚੁਏਸ਼ਨ ਹੈ ਇੱਥੇ ਕੀ ਆ, ਬਹੁਤ ਸਾਰੇ ਮੁੰਡੇ ਆ ਜਾਂ ਕੁੜੀਆਂ, ਉਹਨਾਂ ਨੂੰ ਕੀ ਆ ਕੰਮ 'ਚ ਬਹੁਤ ਪ੍ਰੋਬਲਮ ਆ ਰਹੀ ਆ। ਮੈਂ ਵੀ ਇਦਾਂ ਦੀਆਂ ਕਾਫੀ ਵੀਡੀਓ ਪਾਈਆਂ ਨੇ, ਕਿਉਂਕਿ ਮੈਂ ਇਦਾਂ ਦੇ ਮੁੰਡੇ ਜਾਂ ਕਈ ਕੁੜੀਆਂ ਨੂੰ ਮਿਲਿਆ ਜਿਨ੍ਹਾਂ ਨੂੰ ਕੰਮ ਨਹੀਂ ਮਿਲਿਆ, ਸਾਲ-ਸਾਲ ਹੋ ਗਿਆ। ਤਾਂ ਜਦੋਂ ਚੌਵੀ ਸਾਲ ਤੁਸੀਂ ਪਹਿਲਾਂ ਆਏ ਸੀਗੇ ਤਾਂ ਇਦਾਂ ਹੀ ਸੇਮ ਸਿਚੁਏਸ਼ਨ ਸੀਗੀ ਜਾਂ ਅੱਜ ਕੁਝ ਜ਼ਿਆਦਾ ਹੀ ਇੱਥੇ ਆ ਜਿਹੜੀ ਅਨਇੰਪਲੋਇਮੈਂਟ ਹੋ ਗਈ ਆ?
ਦੇਖੋ ਜੀ, ਜਦੋਂ ਮੈਂ ਆਇਆ ਸੀਗਾ ਨਾ, ਮੈਂ ਚੌਦਾਂ ਕੁ ਸਾਲਾਂ ਦਾ ਹੁੰਦਾ ਸੀਗਾ ਤੇ ਉਦੋਂ ਵੀ ਮਤਲਬ ਕਿ ਜੌਬ ਤਾਂ ਲੱਭਣੀ ਪੈਂਦੀ ਆ।
ਹਾਂਜੀ।
ਉਦੋਂ ਮੈਂ ਸਟੂਡੈਂਟ ਹੁੰਦਾ ਸੀਗਾ, ਮੈਂ ਉੱਥੇ ਹਾਈ ਸਕੂਲ ਜਾਂਦਾ ਹੁੰਦਾ ਸੀ ਮੌਂਟਰੀਅਲ ਦੇ ਵਿੱਚ, ਤੇ ਆਪਣੇ ਉਦੋਂ ਮੈਂ ਵੀ ਅ, ਦੋ ਦੋ ਜੌਬਾਂ ਕਰਦਾ ਹੁੰਦਾ ਸੀ।
ਠੀਕ ਹੈ ਜੀ।
ਪਹਿਲਾਂ ਮੈਂ ਪੀਜ਼ੇ ਤੇ ਕਰਦਾ ਸੀਗਾ, ਫਿਰ ਇੱਕ ਦੋ ਵਾਰੀ ਮੈਂ ਫਾਰਮ ਤੇ ਵੀ ਗਿਆ ਵਾਂ। ਫਾਰਮ ਤੇ ਵੀ ਜਾ ਕੇ ਇੱਕ ਦੋ ਵਾਰੀ ਗਿਆ, ਫਿਰ ਬਾਅਦ 'ਚ ਮੇਰਾ ਤਾਂ ਉੱਥੇ ਉੱਥੋਂ ਕੰਮ ਨਹੀਂ ਹੋਇਆ, ਉੱਥੇ ਬੜਾ ਔਖਾ ਹੁੰਦਾ ਸੀਗਾ।
ਓਕੇ।
ਸੋ ਦੇਖੋ।
ਠੀਕ ਹੈ, ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ, ਸੌਰੀ ਮੈਂ ਤੁਹਾਡੀ ਗੱਲ ਨੂੰ ਕੱਟਦਾ, ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ ਚੌਦਾਂ ਸਾਲ ਦੇ ਸੀਗੇ,
ਹਾਂ ਹਾਂਜੀ ਹਾਂਜੀ, ਚੌਦਾਂ ਸਾਲ ਦਾ ਸੀ ਮੈਂ ਉਦੋਂ।
ਤੇ ਚੌਦਾਂ ਸਾਲ ਦੇ ਉਦੋਂ ਤੁਸੀਂ ਇਦਾਂ ਜੌਬ ਇੱਥੇ ਅਠਾਰਾਂ ਸਾਲ ਦੇ ਘੱਟ ਤੋਂ ਮਿਲ ਜਾਂਦੀ ਸੀ, ਇਦਾਂ ਕੰਮ ਮਿਲ ਜਾਂਦਾ ਸੀ?
ਮੈਂ ਜਿਹੜੀ ਪਹਿਲੀ ਜੌਬ ਮੇਰੀ ਸੋਲਾਂ ਕੁ ਸਾਲਾਂ ਦਾ ਸੀਗਾ, ਮੈਂ ਉਦੋਂ ਸ਼ੁਰੂ ਕੀਤੀ ਸੀਗੀ, ਦੋ ਸਾਲ ਬਾਅਦ ਦੇ ਵਿੱਚ ਆ ਕੇ। ਤੇ ਉਹ ਪਹਿਲੀ ਜੌਬ ਮੇਰੀ ਹੁੰਦੀ ਸੀਗੀ ਪੀਜ਼ੇ ਤੇ, ਮੈਂ ਸ਼ੁਰੂ ਕੀਤਾ ਸੀ ਉੱਥੇ ਕੰਮ ਮੌਂਟਰੀਅਲ ਦੇ ਵਿੱਚ।
ਠੀਕ ਹੈ।
ਤੇ ਬਾਅਦ ਦੇ ਵਿੱਚ ਫਿਰ ਮੈਂ ਇੱਕ ਫਾਰਮ ਦੇ ਵਿੱਚ ਦੋ ਵਾਰੀ ਗਿਆ, ਪਰ ਫਿਰ ਮੇਰੇ ਤੋਂ ਉੱਥੇ ਹੋਇਆ ਨਹੀਂ ਕੰਮ।
ਠੀਕ ਹੈ ਜੀ, ਜਿਵੇਂ
ਬੱਚੇ ਤੁਹਾਨੂੰ ਪਤਾ ਹੀ ਉਦੋਂ ਅ, ਇੰਨਾ ਕੰਮ ਕਿੱਥੇ ਉਹ ਕਰ ਹੀ ਨਹੀਂ ਹੁੰਦਾ ਸੀਗਾ।
ਹਾਂ ਬਿਲਕੁਲ। ਤੇ ਜਿੱਦਾਂ ਅੱਜ ਕੱਲ੍ਹ ਦਾ ਜਿੱਥੇ ਵੀ ਆਪਾਂ ਜੌਬ ਲੈਣੀ ਆ ਤਾਂ ਘੱਟੋ ਘੱਟ ਅਠਾਰਾਂ ਸਾਲ ਉਮਰ ਮੰਗਦੇ ਆ।
ਨਹੀਂ, ਜ਼ਰੂਰੀ ਨਹੀਂ ਹੈਗਾ ਕਿ ਤੁਹਾਡੀ ਅਠਾਰਾਂ ਸਾਲ ਦੀ ਉਮਰ ਹੋਣੀ ਚਾਹੀਦੀ ਆ, ਥੋੜ੍ਹੀ
ਓਕੇ, ਉਹ ਕੰਮ ਤੇ ਡਿਪੈਂਡ ਕਰਦਾ।
ਡਿਪੈਂਡ ਕਰਦਾ ਤੁਹਾਡੇ ਕੰਮ ਤੇ। ਪਰ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਜੌਬ ਹੋਣ ਤੇ ਉਸ ਵੇਲੇ ਦਾ ਕੀ ਫਰਕ ਹੈਗਾ, ਦੇਖੋ ਉਸ ਵੇਲੇ ਵੀ ਜੌਬ ਲੱਭਣੀ ਪੈਂਦੀ ਸੀਗੀ। ਹੁਣ ਜਿਹੜਾ ਪ੍ਰੋਬਲਮ ਕੀ ਆ ਰਹੀ ਹੈ, ਹੁਣ ਹੈ- ਹੁਣ ਚੱਲ ਰਿਹਾ ਕਾਈਂਡ ਆਫ ਰਿਸੈਸ਼ਨ, ਠੀਕ ਹੈ।
ਹਾਂਜੀ।
ਰਿਸੈਸ਼ਨ ਜਿਹੜਾ ਹਰੇਕ ਦਸ ਸਾਲ ਦੇ ਬਾ- ਦੇ ਬਾਅਦ ਇੱਥੇ ਕੈਨੇਡਾ ਜਾਂ ਹਰੇਕ ਕੰਟਰੀ ਦੇ ਵਿੱਚ ਆਉਂਦਾ ਹੀ ਆਉਂਦਾ ਵਾ। ਸੋ ਇਹ ਜਿਹੜੀ ਚੀਜ਼ ਕੋਵਿਡ ਤੋਂ ਪਹਿਲਾਂ ਹੋਣੀ ਸੀਗੀ, ਸੋ ਉਹ ਕੋਵਿਡ ਨੇ ਤਿੰਨ ਸਾਲ ਦਾ ਗੈਪ ਪਾਤਾ।
ਜੀ।
ਤਿੰਨ ਸਾਲ ਦਾ ਜਦੋਂ ਗੈਪ ਆਇਆ ਤੇ ਹੁਣ ਉਹ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਮੂਹਰੇ ਆ ਰਹੀਆਂ ਨੇ। ਸੋ ਐਟਲੀਸਟ ਮੇਰੇ ਹਿਸਾਬ ਦੇ ਨਾਲ ਆਹ ਸਾਲ ਥੋੜ੍ਹਾ ਜਿਹਾ ਇੱਦਾਂ ਹੀ ਰਹਿਣਾ ਵਾ, ਨੈਕਸਟ ਈਅਰ ਤੁਹਾਡਾ ਥੋੜ੍ਹਾ ਜਿਹਾ ਸਹੀ ਹੋਣਾ ਸ਼ੁਰੂ ਹੋ ਜਾਣਾ।
ਬਿਲਕੁਲ।
ਸੋ ਘਬਰਾਓ ਨਾ, ਜੋਬ ਮਿਲ ਜੂਗੀ, ਪਰ ਥੋੜ੍ਹੀ ਜਿਹੀ ਸਟਰਗਲ ਜ਼ਰੂਰੀ ਆ, ਉਹ ਤਾਂ ਹੋਣੀ ਆ, ਕਰਨੀ ਪੈਣੀ ਆ ਹਮੇਸ਼ਾ। ਪਰ ਜੋਬ ਦਾ ਕੋਈ ਨਹੀਂ ਟੈਨਸ਼ਨ ਨਾ ਲਓ, ਜੋਬਾਂ ਆਪਣੀਆਂ ਕਿਸੇ ਨਾ ਕਿਸੇ ਪਾਸੇ ਤੱਕ ਹੋ ਹੀ ਜਾਣਾ ਤੇ ਹੌਲੀ ਹੌਲੀ ਜਿੱਦਾਂ ਜਿੱਦਾਂ।
ਪਰ ਮੈਨੂੰ ਉਹਨਾਂ ਬੱਚਿਆਂ ਤੇ ਪਰ ਮੈਨੂੰ ਨਾ ਉਹਨਾਂ ਬੱਚਿਆਂ ਤੇ ਬਹੁਤ ਤਰਸ ਆਉਂਦਾ ਹੁੰਦਾ ਜਿਹੜੇ ਕਿ ਵਿਚਾਰੇ ਘਰੋਂ ਕਰਜ਼ਾ ਚੱਕ ਕੇ ਆਏ ਨੇ, ਜਾਂ ਫਿਰ ਉਹਨਾਂ ਦੇ ਮਾਂ ਪਿਓ ਨੇ ਰਿਸ਼ਤੇਦਾਰਾਂ ਤੋਂ ਇਦਾਂ ਹੀ ਫੜ ਕੇ ਪੈਸੇ ਲਾਤੇ ਨੇ। ਹੁਣ ਨਾ ਤਾਂ ਉਹ ਘਰੋਂ ਪੈਸੇ ਮੰਗਾ ਸਕਦੇ ਆ ਤੇ ਨਾ ਹੀ ਇੱਧਰ ਆਪ ਉਹਨਾਂ ਕੋਲ ਕੋਈ ਕੰਮ ਹੈ।
ਦੇਖੋ ਮੇਰੇ ਇੱਕ ਚੀਜ਼ ਹੋਰ ਕਰੋ, ਜੇ ਬੰਦਾ ਨੂੰ ਕਰਨੀ ਚਾਹੀਦੀ ਹੈ, ਜੇ ਤੁਹਾਨੂੰ ਲੱਗਦਾ ਕਿ ਹਾਂ ਵੀ ਮੈਨੂੰ ਬਰੈਂਪਟਨ ਦੇ ਵਿੱਚ ਜੌਬ ਨਹੀਂ ਮਿਲ ਰਹੀ, ਮੈਨੂੰ ਮਿਸੀਸਾਗਾ ਦੇ ਵਿੱਚ ਜੌਬ ਨਹੀਂ ਮਿਲ ਰਹੀ, ਆਪਣੀ ਟਰਾਈ ਕਰੋ ਜੇ ਸਿਟੀ ਚੇਂਜ ਕਰ ਸਕਦੇ ਹੋ ਨਾ।
ਹਾਂਜੀ।
ਤੇ ਕਈ ਥਾਵਾਂ 'ਤੇ ਜੋਬਾਂ ਵੱਧ ਨੇ, ਕਈ ਥਾਵਾਂ 'ਤੇ ਘੱਟ ਨੇ। ਜ਼ਰੂਰੀ ਨਹੀਂ ਹੈਗਾ ਕਿ ਜਿੱਥੇ ਤੁਸੀਂ ਰਹਿ ਰਹੇ ਹੋ ਤੁਹਾਨੂੰ ਉੱਥੇ ਜੋਬ ਮਿਲੂਗੀ।
ਬਿ-